ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ ਟੌਪ ਵੀਹ ਹੈਡਲਾਈਨਸ ਦੇ ਨਾਲ।
ਮੁਫਤ ਬਿਜਲੀ ਨੂੰ ਲੈ ਕੇ ਮਾਨ ਸਰਕਾਰ ਤੇ ਪਵੇਗਾ ਬੋਝ, ਕੇਂਦਰ ਵੱਲੋਂ ਨਵੇਂ ਹੁਕਮ ਜਾਰੀ। ਸਬਸਿਡੀ ਦੀ ਰਕਮ ਕੰਪਨੀਆਂ ਵੱਲੋਂ ਐਡਵਾਂਸ ਜਮ੍ਹਾਂ ਕਰਾਉਣ ਦੇ ਦਿੱਤੇ ਹੁਕਮ। P S P C L ਵੱਲੋਂ ਜਾਰੀ ਨਿਰਦੇਸ਼, Punjab ਦੇ ਸਰਕਾਰੀ ਸਕੂਲਾਂ 'ਚ ਪ੍ਰੀਪੇਡ ਸਮਾਰਟ ਮੀਟਰ ਲਾਉਣ ਦੇ ਹੁਕਮ, ਬਿੱਲ ਭਰਨ ਦੇ ਬਕਾਏ ਰਹਿਣ ਦਾ ਝੰਜਟ ਹੋਇਆ ਖਤਮ। ਕੇਂਦਰੀ ਟੀਮ ਕਰੇਗੀ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ, Punjab ਸਰਕਾਰ ਨੇ ਭੇਜੀ ਸੀ ਬਾਰਾਂ ਸੌ ਪਚਾਸੀ ਕਰੋੜ ਰੁਪਏ ਦੇ ਨੁਕਸਾਨ ਦੀ ਰਿਪੋਰਟ। ਪੇਪਰਲੈਸ ਹੋਵੇਗਾ Punjab ਵਿਧਾਨ ਸਭਾ ਦਾ ਅਗਲਾ ਸੈਸ਼ਨ, ਬਾਰਾਂ ਦਸ਼ਮਲਵ ਤਿੰਨ ਇੱਕ ਕਰੋੜ ਰੁਪਏ ਦਾ ਆਇਆ ਖਰਚ। ਹਰੇਕ ਸੀਟ ਉੱਤੇ ਲੈਪਟਾਪ ਸਟੈਂਡ, ਟੱਚ ਸਕਰੀਨ ਲਗਾਉਣ ਦਾ ਕੰਮ ਹੋਇਆ ਮੁਕੰਮਲ। ਭ੍ਰਿਸ਼ਟਾਚਾਰ ਖਿਲਾਫ ਵਿਜੀਲੈਂਸ ਦੀ ਕਾਰਵਾਈ, ਰਿਸ਼ਵਤ ਕੇਸ 'ਚ ਐਸਐਚਓ ਤੇ ਸਬ ਇੰਸਪੈਕਟਰ ਤੇ ਕੇਸ ਕੀਤਾ ਦਰਜ। ਫਿਰੋਜ਼ਪੁਰ 'ਚ ਬੀਐਸਐਫ ਜਵਾਨਾਂ ਨੂੰ ਮਿਲੀ ਸਫਲਤਾ, ਹੈਰੋਇਨ ਦੀਆਂ ਦੋ ਬੋਤਲਾਂ ਕੀਤੀਆਂ ਬਰਾਮਦ। ਸਪੇਨ ਜਾ ਰਿਹਾ ਨਾਮੀ ਗੈਂਗਸਟਰ ਦਿੱਲੀ ਏਅਰਪੋਰਟ ਤੋਂ ਕੀਤਾ ਗ੍ਰਿਫਤਾਰ, ਟਾਰਗੇਟ ਕਿਲਿੰਗ ਤੇ ਟੈਂਡਰ ਫੰਡਿੰਗ ਦੇ ਦੋਸ਼ 'ਚ ਕੀਤਾ ਕਾਬੂ। Punjab ਰਾਜ ਭਵਨ 'ਚ ਟਮਾਟਰ ਵਰਤਣ ਤੇ ਰੋਕ, ਰਾਜਪਾਲ ਬੋਲੇ ਵਰਤੋਂ ਬੰਦ ਕਰੋ, ਘਟਣਗੀਆਂ ਕੀਮਤਾਂ। ਲੁਧਿਆਣਾ 'ਚ ਪੈਂਚਰ ਲਾਉਣ ਦੇ ਡਰਾਈਵਰ ਦੀ ਪਿੱਠ ਪਿੱਛੇ ਚੋਰੀ, ਗੱਡੀ 'ਚੋਂ ਬਾਈ ਲੱਖ ਲੈ ਫਰਾਰ ਹੋਏ ਬਦਮਾਸ਼। ਵਿਜੀਲੈਂਸ ਦੀ ਵੱਡੀ ਕਾਰਵਾਈ, ਕੈਪਟਨ ਦੇ ਮੀਡੀਆ ਸਲਾਹਕਾਰ ਰਹੇ ਭਰਤ ਇੰਦਰ ਚਾਹਲ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਕੀਤਾ ਦਰਜ। ਅੰਗਦਾਨ ਪੱਖੋਂ ਤਮਿਲਨਾਡੂ ਨੂੰ ਮਿਲਿਆ ਸਰਬੋਤਮ ਸੂਬੇ ਦਾ ਇਨਾਮ, ਸਤਰਾਂ ਸੌ ਪੰਜ ਲੋਕਾਂ ਨੇ ਆਪਣੇ ਅੰਗਦਾਨ ਕਰ ਛੇ ਹਜ਼ਾਰ ਦੋ ਸੌ ਸੈਂਤਾਲੀ ਲੋਕਾਂ ਦੀ ਬਚਾਈ ਜ਼ਿੰਦਗੀ। ਅਦਾਲਤ ਨੇ ਪਹਿਲਵਾਨ ਬਜਰੰਗ ਪੁਨੀਆ ਨੂੰ ਮਾਣਹਾਨੀ ਮਾਮਲੇ 'ਚ ਕੀਤਾ ਤਲਬ, ਕੋਚ ਦੀ ਸ਼ਿਕਾਇਤ ਤੇ ਹੋਈ ਕਾਰਵਾਈ। ਜੰਤਰ ਮੰਤਰ ਦੇ ਪਹਿਲਵਾਨਾਂ ਦੇ ਧਰਨੇ ਦੌਰਾਨ ਕੀਤੀ ਸੀ ਅਪਮਾਨਜਨਕ ਟਿੱਪਣੀ। ਮੋਦੀ ਸਰਕਾਰ ਦਾ ਵੱਡਾ ਐਲਾਨ, ਲੈਪਟਾਪ, ਟੈਬਲੇਟ ਤੇ ਪਰਸਨਲ ਕੰਪਿਊਟਰ ਦੀ ਦਰਾਮਦ ਤੇ ਲਾਇਆ ਬੈਨ। ਗੂਗਲ ਨੇ ਪੇਸ਼ ਕੀਤਾ ਨਵਾਂ ਟੂਲ, ਸਰਚ ਤੋਂ ਨਿੱਜੀ ਜਾਣਕਾਰੀ ਨੂੰ ਹਟਾਉਣਾ ਹੋਇਆ ਆਸਾਨ। ਸੁਪਰੀਮ ਕੋਰਟ ਤੋਂ ਰਾਹੁਲ ਗਾਂਧੀ ਨੂੰ ਵੱਡੀ ਰਾਹਤ, ਮੋਦੀ ਸਰ ਨੇ ਮਾਮਲੇ 'ਚ ਸਜ਼ਾ ਤੇ ਲਾਈ ਰੋਕ। ਪੱਛਮੀ ਬੰਗਾਲ ਦੀ ਰਾਜਧਾਨੀ ਕੋਲਕਾਤਾ 'ਚ ਟਰੱਕ ਦੀ ਲਪੇਟ 'ਚ ਆਉਣ ਵਾਲਾ ਪਿਓ ਪੁੱਤ ਦੀ ਹੋਈ ਮੌਤ। ਭੀੜ ਨੇ ਸਾੜੀਆਂ ਗੱਡੀਆਂ, ਪੁਲਿਸ ਨੇ ਕੀਤਾ ਲਾਠੀਚਾਰਜ। ਭਾਰੀ ਮੀਂਹ ਕਾਰਨ ਗੌਰੀਕੁੰਡ 'ਚ ਜ਼ਮੀਨ ਖਿਸਕਣ ਕਾਰਨ ਲਗਭਗ ਤੇਰਾਂ ਲੋਕ ਲਾਪਤਾ, ਬਚਾਅ ਕਾਰਜ ਜਾਰੀ। ਗੋਰੇ ਅਮਰੀਕੀ ਪੁਲਿਸ ਅਫਸਰਾਂ ਨੇ ਬੇਰਹਿਮੀ ਦੀਆਂ ਸਾਰੀਆਂ ਹੱਦਾਂ ਕੀਤੀਆਂ ਪਾਰ, ਕਾਲੇ ਲੋਕਾਂ ਤੇ ਅਣਮਨੁੱਖੀ ਤਸ਼ੱਦਦ ਦੀ ਗੱਲ ਕਬੂਲੀ। ਨੌ ਅਗਸਤ ਨੂੰ ਪਾਕਿਸਤਾਨ 'ਚ ਭੰਗ ਹੋ ਜਾਵੇਗੀ ਨੈਸ਼ਨਲ ਅਸੈਂਬਲੀ, ਦੇਸ਼ ਨੂੰ ਮਿਲੇਗਾ ਕਾਰਜਕਾਰੀ ਪ੍ਰਧਾਨ ਮੰਤਰੀ। ਮੌਸਮ ਵਿਭਾਗ 'ਚ ਯੈਲੋ ਅਲਰਟ, ਮੌਸਮ ਵਿਭਾਗ ਨੇ ਸੱਤ ਜ਼ਿਲ੍ਹਿਆਂ 'ਚ ਦਿੱਤੀ ਭਾਰੀ ਮੀਂਹ ਦੀ ਚੇਤਾਵਨੀ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਨਾਲ। ਤੁਸੀਂ ਵੇਖਦੇ ਰਹੋ S M Z news.